ਅ, ਸਰ, ਕੀ ਪੂਰਾ ਮਾਮਲਾ ਜੀ? ਜਿਹੜੇ ਬ- ਫੜੇ ਗਏ ਨੇ ਆਰੋਪੀ, ਕੀ ਉਹਨਾਂ ਦੇ ਉੱਤੇ ਕਾਰਵਾਈ ਹੋਈ?
ਇਹ ਜੀ ਆਪਣਾ ਮਿਤੀ ਪੱਚੀ ਇੱਕ ਨੂੰ ਪ੍ਰਦੀਪ ਨਾਂ ਦਾ ਵਿਅਕਤੀ, ਜਿਹਦਾ ਮੋਟਰਸਾਈਕਲ ਚੋਰੀ ਹੋਇਆ ਸੀਗਾ ਅ, ਆਪਣਾ ਟਿਊਸ਼ਨ ਮਾਰਕੀਟ ਤੋਂ, ਅ, ਰੇਲਵੇ ਲਾਈਨ ਤੋਂ, ਜਿਹਦੇ ਜਿਹਦੇ ਸੰਬੰਧ 'ਚ ਅਸੀਂ ਪਰਚਾ ਦਰਜ ਕੀਤਾ ਸੀਗਾ ਦੋ ਵਿਅਕਤੀਆਂ ਤੇ। ਇੱਕ ਦਾ ਨਾਮ ਬਲਵਿੰਦਰ ਸਿੰਘ ਸੀਗਾ, ਜਿਹੜਾ ਧਾਂਦਰਾ ਰੋਡ ਸ਼ਹੀਦ ਭਗਤ ਨਗਰ ਵਿਖੇ ਰਹਿੰਦਾ ਵਾ, ਤੇ ਨਾਲ ਇੱਕ ਪ੍ਰਦੀਪ ਨਾਂ ਦਾ ਵਿਅਕਤੀ ਸੀ, ਜਿਹੜਾ ਧਰਮਕੋਟ ਮੋਗਾ ਜ਼ਿਲ੍ਹੇ ਦੇ ਵਿੱਚ ਦਾ ਰਹਿਣ ਵਾਲਾ ਵਾ। ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। ਇਹ ਦੋਸ਼ੀਆਂ ਦੀ ਜਦੋਂ ਅਸੀਂ ਅ, ਭਾਲ ਦੇ ਵਿੱਚ ਸੀਗੇ ਤਾਂ ਸਾਨੂੰ ਬਲਵਿੰਦਰ ਸਿੰਘ ਅ, ਸਤਾਈ ਤਰੀਕ ਨੂੰ ਗ੍ਰਿਫਤਾਰ ਹੋਇਆ, ਜ- ਜਿਹਦੀ ਕਿ ਅ, ਨਿਸ਼ਾਨਦੇਹੀ ਤੇ ਅਸੀਂ ਮੋਟਰਸਾਈਕਲ ਬਰਾਮਦ ਕੀਤੇ ਤੇ ਨਾਲ ਹੀ ਉਹਨੂੰ ਨਾਲ ਲੈ ਕੇ ਅਸੀਂ ਜਿਹੜਾ ਪ੍ਰਦੀਪ ਜਿਹੜਾ ਨਾਂ ਦਾ ਵਿਅਕਤੀ ਆ, ਉਹਨੂੰ ਵੀ ਗ੍ਰਿਫਤਾਰ ਕੀਤਾ। ਇਹ ਇਹ- ਇਹ ਜ- ਸਾਡੀ ਜਿਹੜੀ ਸੀਗੀ ਅ, ਪੁੱਛਗਿੱਛ ਦੇ ਵਿੱਚ ਅ, ਜਿਹੜੇ ਇਹਨਾਂ ਨੇ ਆਪਦੀ ਨਿਸ਼ਾਨਦੇਹੀ ਤੇ ਅ, ਮੋਟਰਸਾਈਕਲ ਬਰਾਮਦ ਕਰਾਏ ਆ, ਤਕਰੀਬਨ ਹੁਣ ਤੱਕ ਇਹ ਅਠਾਰਾਂ ਮੋਟਰਸਾਈਕਲ ਬਰਾਮਦ ਕਰ ਲਏ ਆ ਜੀ। ਤੇ ਹੋਰ ਵੀ ਇਹਨਾਂ ਦੇ ਸਾਥੀ ਆ ਜਿਹੜੇ ਨਾਮਜ਼ਦ ਕੀਤੇ ਗਏ ਆ ਮੁਕੱਦਮੇ 'ਚ, ਉਹਨਾਂ ਦੀ ਵੀ ਤਲਾਸ਼ ਜਾਰੀ ਆ ਤੇ ਰਿਕਵਰੀ ਵੀ ਸਾਨੂੰ ਉਮੀਦ ਆ ਕਿ ਹੋਰ ਵੀ ਅ, ਹੋਊਗੀ ਇਹਦੇ ਵਿੱਚ।
ਅ, ਸਰ, ਕਿੰਨੇ ਆਰੋਪੀ ਹੋਰ ਨੇ ਜਾਂ ਰਿਮਾਂਡ ਦੇ ਦੌਰਾਨ ਕੀ ਕੁਝ ਖੁਲਾਸੇ ਹੋਣੇ ਨੇ?
ਇਹ ਜੀ ਦੋ ਵਿਅਕਤੀ ਹੋਰ ਨੇ ਦੋਸ਼ੀ ਇਹ 'ਚ, ਤੇ ਨਾਲ ਜਿਹੜਾ ਰਿਮਾਂਡ ਆ ਸਾਡਾ ਅੱਜ ਖਤਮ ਹੋ ਰਿਹਾ ਸੀ, ਕੋਸ਼ਿਸ਼ ਆ ਵੀ ਅਸੀਂ ਹੋਰ ਰਿਮਾਂਡ ਵੀ ਲਵਾਂਗੇ ਇਹਨਾਂ ਦੋਸ਼ੀਆਂ ਦਾ ਤੇ ਬਰਾਮਦਗੀ ਵੀ ਹੋਰ ਕਰਾਂਗੇ। ਇਹ ਤਕਰੀਬਨ ਜਿਹੜੇ ਮੋਟਰਸਾਈਕਲ ਸੀਗੇ ਆਪਣੇ ਮਾਡਲ ਟਾਊਨ ਏਰੀਏ ਜਾਂ ਲੁਧਿਆਣੇ ਦੇ ਮਾਡਲ ਟਾਊਨ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਹੀ ਮੋਟਰਸਾਈਕਲ ਚੋਰੀ ਹੋਏ ਸੀ ਜ਼ਿਆਦਾ। ਇਹ ਤਾਜ਼ੀ ਚੋਰੀ ਹੋਏ ਸੀਗੇ ਤਕਰੀਬਨ ਇਹਨਾਂ 'ਚ। ਤੇ ਅ, ਬਰਾਮਦਗੀ ਜਿਹੜੀ ਹੈਗੀ ਆ, ਇਹ ਕਰਕੇ ਹੁਣ ਮਾਲਕਾਂ ਨਾਲ ਹੀ ਸੰਪਰਕ ਕਰ ਰਹੇ ਆ, ਕਿੱਥੇ ਕਿੱਥੇ ਮੁਕੱਦਮੇ ਦਰਜ ਹੋਏ ਆ ਇਹ ਇਹਨਾਂ ਮੋਟਰਸਾਈਕਲਾਂ ਦੇ, ਕਿੱਥੇ ਕਿੱਥੇ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਸਾਰਾ ਪਤਾ ਕਰ ਰਹੇ ਹਾਂ ਜੀ ਅਸੀਂ।
ਅ, ਚੋਰੀ ਕਰਕੇ ਸਰ ਕੀ ਕਰਦੇ ਸੀ ਅੱਗੇ? ਇਹ ਵੇਚਦੇ ਸੀ ਜਾਂ ਫਿਰ ਉਹਨਾਂ ਨੂੰ ਕਬਾੜ ਵਗੈਰਾ ਨੂੰ?
ਇਹ ਜੀ ਹਾਂਜੀ। ਹਾਂਜੀ, ਇਹ ਪ੍ਰਦੀਪ ਨਾਂ ਦਾ ਜਿਹੜਾ ਵਿਅਕਤੀ ਸੀਗਾ, ਇਹ ਚੋਰੀ ਕਰਦਾ ਸੀ ਮੋਟਰਸਾਈਕਲ। ਇਹ ਅੱਗੇ ਵੇਚਦਾ ਸੀਗਾ ਅ, ਆਪਣਾ ਬਲਵਿੰਦਰ ਸਿੰਘ ਜਿਹੜਾ ਹੈਗਾ ਅ, ਉਹਨੂੰ ਉਹਨੂੰ ਵੇਚਦਾ ਸੀਗਾ। ਉਹ ਅੱਗੇ ਅ, ਦੂਜੇ ਜਿਹੜੇ ਵਿਅਕਤੀ ਸੀ ਉਹਨਾਂ ਨੂੰ ਵੇਚ ਕੇ ਇਹ, ਜੋ ਸਾਨੂੰ ਹੁਣ ਤੱਕ ਪਤਾ ਲੱਗਿਆ ਕਿ ਦੂਜੇ ਵਿਅਕਤੀ ਤੋਂ ਫੜ ਕੇ ਕਲੀਅਰ ਹੋਊਗਾ ਵੀ ਇਹ ਜਾਅਲੀ ਕਾਗਜ਼ ਤਿਆਰ ਕਰਕੇ ਤੇ ਅੱਗੇ ਜੈਨੂਅਨ ਦਿਖਾ ਕੇ ਵੇਚ ਦਿੰਦੇ ਸੀ ਲੋਕਾਂ ਨੂੰ ਅ, ਬੇਵਕੂਫ ਬਣਾ ਕੇ।
ਅ, ਸਰ, ਉਹਨਾਂ ਲੋਕਾਂ ਤੋਂ ਵੀ ਕੁਝ ਕਿਸੇ ਵੇ- ਵੇਚੇ ਹੋਏ ਬੰਦੇ ਤੋਂ ਵੀ ਰਿਕਵਰ ਕੀਤੇ ਗਏ ਨੇ ਜੀ?
ਹਾਂਜੀ, ਵੇਚੇ ਹੋਏ ਬੰਦੇ ਤੋਂ ਵੀ ਰਿਕਵਰ ਕੀਤੇ ਆ। ਉਹਨਾਂ ਨੂੰ ਵੀ ਅਸੀਂ ਇੱਕ ਪੀੜਤ ਸਮਝਦੇ ਹੋਏ ਉਹਨਾਂ ਦੇ ਬਿਆਨ ਇਨਕਲੂਡ ਕੀਤੇ, ਕਿਉਂਕਿ ਉਹਨਾਂ ਨੇ ਜੈਨੂਅਨ ਸਮਝਦੇ ਹੋਏ ਮੋਟਰਸਾਈਕਲ ਲਏ ਸੀਗੇ ਤੇ ਇਸ ਲਈ ਉਹਨਾਂ ਨੂੰ ਵੀ ਅਸੀਂ ਨਾਲ ਗਵਾਹ ਦੇ ਤੌਰ ਤੇ ਵਿੱਚ ਆਪਦੇ ਤਫਤੀਸ਼ ਸ਼ਾਮਲ ਕੀਤਾ ਵਾ ਤੇ ਬਾਕੀ ਅੱਗੇ ਕਰ ਰਹੇ ਹਾਂ ਤਫਤੀਸ਼ ਆਪਾਂ।
ਹੁਣ ਕਿੰਨੇ ਬੰਦੇ ਫੜੇ ਆ, ਕਿੰਨੇ ਟੋਟਲ?
ਹੁਣ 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 ਤੱਕ ਦੋ ਵਿਅਕਤੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਦੋ ਹੋਰ ਅ, ਆ ਗਏ ਆ ਔਨ ਔਨ ਪੇਪਰ ਸਾਡੇ ਕੋਲੇ, ਉਹਨਾਂ ਦੀ ਵੀ ਤਲਾਸ਼ ਜਾਰੀ ਆ। ਇਹ ਗਰੋਹ ਟਾਈਪ ਇੱਕ ਚੱਲ ਰਿਹਾ ਸੀਗਾ ਇਹ ਸਰਗਣਾ, ਇਹ ਇਹਨੂੰ ਜਿਹਨੂੰ ਅਸੀਂ ਇਹ ਬਰਸਟ ਕੀਤਾ ਵਾ।
ਇਕੱਲੇ ਲੁਧਿਆਣੇ 'ਚ ਹੀ ਚੋਰੀਆਂ ਕਰਦੇ ਸੀ ਜਾਂ ਬਾਹਰ ਵੀ ਕਿਤੇ ਜੀ?
ਮੋ ਮੋਗੇ 'ਚ ਵੀ ਚੋਰੀ ਕੋਈ ਇਹਨਾਂ ਦੀ ਹੋਈ ਆ, ਉਹ ਅਸੀਂ ਕਰ ਰਹੇ ਆ ਪਤਾ, ਕਲੀਅਰ ਕਰ ਲਈਏ। ਵੈਸੇ ਜ਼ਿਆਦਾ ਤਾਂ ਲੁਧਿਆਣੇ ਹੀ ਇਹ ਚੋਰੀ ਕਰ ਰਹੇ ਸੀ ਹੁਣ ਤਾਂ।
ਲੱਗਦਾ ਜਿਹੜੇ ਨੰਬਰ ਆ ਵੱਖ ਵੱਖ ਜ਼ਿਲ੍ਹਿਆਂ ਦੇ ਨਾਲ ਮੋਟਰਸਾਈਕਲਾਂ ਦੇ ਆ।
ਹਾਂਜੀ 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 ਵੱਖ ਵੱਖ ਜ਼ਿਲ੍ਹਿਆਂ ਦੇ ਹੈਗੇ ਆ ਮੋਟਰਸਾਈਕਲ।
ਲੱਗਦਾ ਹੋਰ ਖੁਲਾਸਾ ਹੋ ਸਕਦਾ ਇਹਨਾਂ ਕੋਲ ਪੁੱਛਗਿੱਛ ਦੇ ਨਾਲ?
ਹਾਂਜੀ ਹਾਂਜੀ ਹੋ ਸਕਦਾ ਜੀ, ਬਿਲਕੁਲ ਹੋ ਸਕਦਾ ਵਾ, ਅਸੀਂ ਲੱਗੇ ਹੋਏ ਆ, ਖੁਲਾਸਾ ਹੋਊਗਾ ਜੀ ਹੋਰ।
ਨੰਬਰ ਪਲੇਟਾਂ ਬਦਲੀਆਂ ਹੋਈਆਂ ਸੀ ਮੋਟਰਸਾਈਕਲਾਂ ਦੀਆਂ ਜਦੋਂ ਰਿਕਵਰ ਕੀਤੇ ਗਏ ਜਾਂ ਉਹੀ ਪੁਰਾਣੀਆਂ ਲੱਗੀਆਂ?
ਨਹੀਂ, ਉਹੀ ਸੀਗੀਆਂ, ਕਿਸੇ ਕਿਸੇ ਦੇ ਵਿੱਚ ਨਹੀਂ ਸੀਗੀ, ਉਹਨੂੰ ਅਸੀਂ ਇੰਜਨ ਚਾਸੀ ਨੰਬਰ ਤੋਂ ਟਰੇਸ ਕੀਤਾ ਵਾ ਅਤੇ ਤਕਰੀਬਨ ਜਿਹੜਾ ਹੈਗਾ ਨੰਬਰ ਨੰਬਰ ਤਾਂ ਉਹੀ ਸੀਗੀ।
ਸਰ, ਇਹ ਨਸ਼ੇੜੀ ਆ ਬੰਦੇ?
ਇੱਕ ਨਸ਼ਾ ਕਰਦਾ ਜੀ ਵਿੱਚੋਂ, ਜਿਹੜਾ ਧਰਮਕੋਟ ਤੋਂ ਆ, ਦੂਸਰਾ ਨਹੀਂ ਜੀ।
ਕੋਈ ਪਹਿਲਾਂ ਵੀ ਮਾਮਲੇ ਇਹਨਾਂ ਦੇ ਉੱਤੇ ਦਰਜ ਨੇ ਜੀ?
ਜਿਹੜਾ ਪ੍ਰਦੀ- ਪ੍ਰਦੀਪ ਆ ਧਰਮਕੋਟ ਦਾ, ਉਹਦੇ ਤੇ ਹੈਗੇ ਕਾਫੀ ਮੁਕੱਦਮੇ ਦਰਜ ਆ ਜੀ, ਸਤਾਰਾਂ ਦੇ ਕਰੀਬ ਮੁਕੱਦਮੇ ਦਰਜ ਆ ਉੱਤੇ।